ਸਿਰਫ ਅਠਾਰਾਂ ਤੇ ਉੱਨੀ ਸਾਲ ਦੇ ਦੋਨੋਂ ਨੌਜਵਾਨ ਸੀ ਜਿਨ੍ਹਾਂ ਦਾ ਗੋਲੀਆਂ ਮਾਰ ਕੇ Doni Bal ਗੈਂਗ ਨੇ ਕਤਲ ਕਰ ਦਿੱਤਾ। ਦੋਨਾਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਗੈਂਗਵਾਰ ਅੱਗੇ ਵਧ ਰਹੀ ਹੈ ਮਾਝੇ ਦੀ। ਜ਼ਿੰਮੇਵਾਰੀਆਂ ਵੀ ਚੱਕੀਆਂ ਗਈਆਂ, ਉਸ ਤੋਂ ਬਾਅਦ ਹੁਣ ਦੁਬਾਰਾ ਜਵਾਬ ਵੀ ਦਿੱਤੇ ਜਾ ਰਹੇ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਬੀਤੇ ਕੱਲ Tarntaran ਤੇ ਪੱਟੀ ਰੋਡ ਦੇ ਉੱਪਰ ਪਿੰਡ ਕੈਰੋ ਵਿਖੇ ਇੱਕ Scorpio ਗੱਡੀ ਉੱਪਰ ਚਾਰ ਨੌਜਵਾਨ ਸਵਾਰ ਸੀ। ਫਾਟਕਾਂ ਦੇ ਨੇੜੇ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਪਿੱਛੋਂ ਇੱਕ ਗੱਡੀ ਤੇ ਮੋਟਰਸਾਈਕਲ ਤੇ ਸਵਾਰ ਕੁਝ ਨੌਜਵਾਨ ਆਉਂਦੇ ਆ ਤੇ ਇੱਥੇ ਅਚਾਨਕ ਇਸ Scorpio ਗੱਡੀ ਦੇ ਉੱਪਰ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਇਸ ਫਾਇਰਿੰਗ ਦੇ ਵਿੱਚ ਸਮਰਵੀਰ ਸਿੰਘ, ਜਿਹੜਾ ਕਿ ਕਰਮੂਵਾਲ ਪਿੰਡ ਦਾ ਰਹਿਣ ਵਾਲਾ ਉੱਨੀ ਸਾਲਾ ਨੌਜਵਾਨ, ਹਜੇ ਜਵਾਨੀ ਦੇ ਵਿੱਚ ਜਿਸਨੇ ਪੈਰ ਹੀ ਧਰਿਆ ਸੀ, ਉਸ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਸੌਰਵਪ੍ਰੀਤ ਸਿੰਘ ਜਿਹੜਾ ਹਸਪਤਾਲ ਪਹੁੰਚ ਜਾਂਦਾ ਹੈਗਾ ਤੇ ਪਰ ਅੱਜ ਉਸ ਦੀ ਤੜਕੇ ਖਬਰ ਆਈ ਕਿ ਅਠਾਰਾਂ ਸੋਲਾਂ ਸਾਲਾ ਨੌਜਵਾਨ ਪਿੰਡ ਮਾਰਾਣਾ ਦਾ, ਇਸ ਦੀ ਵੀ ਮੌਤ ਹੋ ਗਈ। ਇਹਨੇ ਹਜੇ ਜਵਾਨੀ ਦੇ ਵਿੱਚ ਪੈਰ ਹੀ ਧਰਿਆ ਸੀਗਾ। ਹੈਰਾਨੀ ਦੀ ਗੱਲ ਹੈ ਕਿ ਇਸ ਸਾਰੀ ਘਟਨਾ ਕ੍ਰਮ ਦੇ ਦੌਰਾਨ ਦੋ ਵਿਅਕਤੀ ਹੋਰ ਵੀ ਇਸ ਗੱਡੀ ਦੇ ਵਿੱਚ ਸਵਾਰ ਸੀ। ਇੱਕ ਦਾ ਨਾਮ ਲਵ ਖੱਖ ਦੱਸਿਆ ਜਾ ਰਿਹਾ, ਜਿਸ ਦੀ ਜ਼ਿੰਮੇਵਾਰੀ ਚੱਕੀ ਗਈ ਹੈ, ਜੋ ਇੱਕ ਪੋਸਟ 'ਚ ਦਾਅਵਾ ਕੀਤਾ ਜਾ ਰਿਹਾ ਕਿ ਲਵ ਖੱਖ ਨੇ ਉੱਥੋਂ ਗੱਡੀ ਭਜਾਈ ਮੌਕੇ ਦੇ ਉੱਪਰ ਤੇ ਉਸ ਤੋਂ ਬਾਅਦ ਹਸਪਤਾਲ ਪਹੁੰਚ ਗਿਆ। ਉਸ ਗੱਡੀ ਨੂੰ ਲੈ ਕੇ ਗੁਰੂ ਨਾਨਕ ਦੇਵ ਹਸਪਤਾਲ ਇਹਨਾਂ ਨੌਜਵਾਨਾਂ ਨੂੰ ਪਹੁੰਚਾਇਆ। ਸਮਰਵੀਰ ਦੀ ਜਿੱਥੇ ਮੌਤ ਹੋ ਜਾਂਦੀ ਹੈ ਤੇ ਸੌਰਵਪ੍ਰੀਤ ਦੀ ਵੀ ਮੌਤ ਹੋ ਜਾਂਦੀ ਹੈ। ਮੌਕੇ ਦੇ ਉੱਪਰ ਪੁਲਿਸ ਵੀ ਪਹੁੰਚਦੀ ਹੈ, ਪਰ ਪੁਲਿਸ ਤਾਂ ਆਪਾਂ ਕਹੀਏ ਕਿ ਫਿਲਹਾਲ ਤਮਾਸ਼ਬੀਨ ਬਣੀ ਹੋਈ ਹੈ, ਕਿਉਂਕਿ ਪੋਸਟਾਂ ਜਿਹੜੀਆਂ ਚੱਲ ਰਹੀਆਂ ਹੈਗੀਆਂ, Doni Bal ਗੈਂਗ ਨੇ ਇਸ ਦੀ ਜ਼ਿੰਮੇਵਾਰੀ ਚੱਕੀ ਹੈ। ਕੀ ਕੁਝ ਉਸ ਪੋਸਟ ਦੇ ਵਿੱਚ ਲਿਖਿਆ ਉਹ ਵੀ ਦੱਸਾਂਗੇ। ਉਸ ਤੋਂ ਬਾਅਦ ਹੁਣ ਲਵ ਖੱਖ ਹੋਣਾ ਦਾ ਵੀ ਇਸ ਉੱਪਰ ਜਵਾਬ ਆਇਆ ਤੇ ਪਾਕਿਸਤਾਨ ਬੈਠਾ ਆ ਪਾਕਿਸਤਾਨ ਦਾ ਡੋਨ ਸ਼ਹਿਜ਼ਾਦ ਭੱਟੀ ਬਾਹਰ ਬੈਠ ਕੇ ਉਹ ਵੀ ਇਸ ਜੰਗ ਦੇ ਵਿੱਚ ਕੁੱਦ ਗਿਆ ਹੈਗਾ। ਉਸਨੇ ਵੀ ਇੱਕ ਆਡੀਓ ਪਾਈ ਹੈਗੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ, ਉਹ ਕੁਝ ਕੀ ਕੁਝ ਕਹਿ ਰਿਹਾ ਹੈਗਾ ਤੇ ਪੰਡੋਰੀ ਦਾ ਇਸ ਕਤਲ ਕਾਂਡ ਦੇ ਵਿੱਚ ਨਾਮ ਕਿਵੇਂ ਜੁੜ ਗਿਆ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ Doni Bal ਦੀ ਪੋਸਟ ਕੀ ਕਹਿੰਦੀ ਹੈ, ਉਸ ਤੋਂ ਬਾਅਦ ਇਸ ਉੱਪਰ ਚਰਚਾ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਮੇਰੇ ਵੀਰਾਂ ਨੂੰ। ਅੱਜ ਜੋ ਪੱਟੀ ਕੈਰੋ ਪਿੰਡ ਕਤਲ ਹੋਏ, ਇਸ ਦੀ ਜ਼ਿੰਮੇਵਾਰੀ ਮੈਂ Doni Bal, ਪ੍ਰਭ ਦੇਸੂਵਾਲ, ਮੁਹੱਬਤ ਰੰਧਾਵਾ, ਅਮਰ ਖੱਬੇ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਜੱਗੂ ਖੋਤੀ ਹੈਰੀ ਟੋਟ ਨਾਲ ਵਰਤਦੇ ਸੀ ਅਤੇ ਅੱਜ ਇਹ ਲਵ ਖੱਖ ਲੀਰ ਉੱਥੇ ਖੜਿਆ ਨਹੀਂ, ਇਸ ਨੇ ਆਪਣੇ ਯਾਰ ਮਰਵਾ ਲਏ ਸਾਡੇ ਕੋਲੋਂ ਤੇ ਖੁਦ ਗੱਡੀ ਭਜਾ ਕੇ ਨਿਕਲ ਗਿਆ। ਤੇ ਅਸੀਂ ਦੱਸ ਦਈਏ ਕਿ ਡੀਐਸਪੀ ਨਾਗਰੇ ਦੇ ਟੋਟ ਹੈ, ਉਸ ਦੀ ਸ਼ਹਿ ਤੇ ਪੋਡਕਾਸਟ ਕਰਦੇ ਫਿਰਦੇ ਹੈ। ਇਹਨਾਂ ਨੇ ਕੱਲ ਵੀ ਇੱਕ ਅਪਾਹਜ ਨਿਆਣਾ ਚੁੱਕਿਆ, ਕਿੰਨੀ ਕੀ ਮਰਦਾਂ ਵਾਲੀ ਗੱਲ ਸੀ। ਸਵਾਦ ਤਾਂ ਫਿਰ ਸੀ ਜੇ ਅੱਜ ਲਵ ਲੀਰ ਖੜਦਾ। ਜੋ ਵੀ ਇਹਨਾਂ ਨਾਲ ਅਸੀਂ ਦੇਖਿਆ ਉਹ ਸਾਡਾ ਦੁਸ਼ਮਣ ਹੀ ਹੈ। ਇਹ ਇੱਕ ਜੰਗ ਹੈ, ਜੰਗ ਵਿੱਚ ਸਭ ਕੁਝ ਜਾਇਜ਼ ਆ, ਬਾਕੀ ਵੀ ਤਿਆਰੀ ਕਰ ਲੈਣ।
ਮਤਲਬ ਸਾਫ਼ ਇਸ ਪੋਸਟ ਤੋਂ ਇਸ਼ਾਰਾ ਇਹ ਹੈ ਕਿ ਇਹ ਜਿਹੜਾ ਹਮਲਾ ਸੀਗਾ ਲਵ ਖੱਖ ਦੇ ਉੱਪਰ ਸੀਗਾ ਤੇ ਕਹਿੰਦੇ ਜਿਹੜੇ ਇਹਨਾਂ ਨਾਲ ਖੜਦੇ ਹੈਗੇ ਆ ਉਹ ਸਾਡੇ ਦੁਸ਼ਮਣ ਹੈ। ਮਤਲਬ ਕਿ ਇਹ ਸਾਰੇ ਜੱਗੂ ਭਗਵਾਨਪੁਰੀਆ ਗੈਂਗ ਦੇ ਮੈਂਬਰ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੇ ਸਾਥੀ ਜਾਂ ਉਹਨਾਂ ਨਾਲ ਰਹਿਣ ਸਹਿਣ ਵਾਲੇ। ਹਾਲਾਂਕਿ ਹੁਣ ਇਹ ਨਹੀਂ ਪਤਾ ਕਿ ਜਿਹੜਾ ਸਮਰਵੀਰ ਇਸ ਦੇ ਵਿੱਚ ਉੱਨੀ ਸਾਲਾਂ ਮਰਿਆ, ਸੌਰਵਪ੍ਰੀਤ ਮਰਿਆ, ਇਹਨਾਂ ਉੱਪਰ ਉੱਪਰ ਕੋਈ ਬਹੁਤੇ ਪਰਚੇ ਜਾਂ ਆਪਾਂ ਕੀ ਕੀ ਗੁਨਾਹ ਦੀ ਦੁਨੀਆ ਦੇ ਵਿੱਚ ਕੋਈ ਨਾਮ ਨਹੀਂ ਸੀ ਇਹਨਾਂ ਦਾ। ਕਹਿੰਦੇ ਇਹ ਉਹਨਾਂ ਦੇ ਨਾਲ ਸੀਗੇ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ ਤੇ ਨਜਾਇਜ਼ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਇਸ ਘਟਨਾਕ੍ਰਮ ਨੂੰ ਜਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਦੋ ਚੜ੍ਹਦੀ ਨੌਜਵਾਨੀ ਦੇ ਵਿੱਚ ਜਾ ਰਹੇ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਗਿਆ ਤੇ ਕਹਿੰਦੇ ਲਵ ਖੱਖ ਉੱਥੋਂ ਭੱਜ ਗਿਆ। ਹਾਲਾਂਕਿ ਇਸ ਉੱਪਰ ਲਵ ਖੱਖ ਹੀ ਕਹਿ ਰਿਹਾ, ਲਵ ਖੱਖ ਤਾਂ ਇੱਥੋਂ ਤੱਕ ਕਹਿ ਰਿਹਾ, ਜਿਸ ਦੀ ਆਡੀਓ ਤੁਹਾਨੂੰ ਸੁਣਾਵਾਂਗੇ, ਛੋਟਾ ਜਿਹਾ ਕਲਿੱਪ ਸੁਣਾਵਾਂਗੇ ਕਿਉਂਕਿ ਬਹੁਤ ਕੁਝ ਗਾਲੀ ਗਲੋਚ ਉਸ ਆਡੀਓ ਦੇ ਵਿੱਚ, ਅਸੀਂ ਇਸ ਪਲੇਟਫਾਰਮ ਤੇ ਉਸ ਨੂੰ ਨਹੀਂ ਸੁਣਾ ਸਕਦੇ, ਪਰ ਛੋਟਾ ਜਿਹਾ ਕਲਿੱਪ, ਛੋਟਾ ਜਿਹਾ ਪਾਰਟ ਸੁਣਾਵਾਂਗੇ। ਉਸ ਦੇ ਵਿੱਚ ਲਵ ਖੱਖ ਇਹ ਕਹਿ ਰਿਹਾ ਹੈਗਾ ਕਿ ਮੈਂ ਤਾਂ ਉੱਥੇ ਮੌਕੇ ਦੇ ਉੱਪਰ ਮੌਜੂਦ ਹੀ ਨਹੀਂ ਸੀਗਾ, ਜੇਕਰ ਮੈਂ ਹੁੰਦਾ ਤਾਂ ਕੁਝ ਹੋਰ ਹੋਣਾ ਸੀ, ਫਿਰ ਭਜਣਾ ਨਹੀਂ ਸੀਗਾ ਅਸੀਂ।
ਹਾਂ ਓਏ ਡੋਨੀ ਖੋਤੀ, ਕੀ ਬੋਲਦਾ ਓਏ ਤੂੰ? ਮਾਮਾ ਉੱਤੇ ਮਾਰ ਕੇ ਦੋ ਜਵਾਕ ਨਜਾਇਜ਼, ਨਾ ਉਹ ਲੜਾਈ ਵਾਲੇ ਤੇ ਨਾ ਕੁਝ, ਵਿਚਾਰੇ ਮਾਰ ਕੇ ਨਿਹੱਥੇ ਨਜਾਇਜ਼, ਤੇ ਤੂੰ ਕੀ ਆ ਨਾ ਕਿ ਬਦਮਾਸ਼ ਆ? ਬਾਕੀ ਰਹੀ ਗੱਲ ਲਵ ਨੂੰ ਭਜਾਉਣ ਵਾਲੀ ਕਿ ਲਵ ਆ ਨਾ ਗੱਡੀ ਛੱਡ ਕੇ ਭੱਜ ਗਿਆ। ਮਾਮਾ ਇੱਕ ਬੰਦਾ ਵੀ ਉੱਥੇ ਕਹਿ ਦੇ ਕਿ ਲਵ ਉੱਥੇ ਹੈਗਾ ਸੀ ਤੇ ਲਵ ਨੇ ਜਾਂ ਗੱਡੀ ਭਜਾਈ, ਮੂਤ ਨਾਲ ਦਾੜੀ ਮੁੰਨ ਦੂੰਗਾ ਮੈਂ। ਏਡਾ ਨਹੀਂ ਹੋਏਗਾ ਵਾ ਕਿ ਭੱਜਣ ਵਾਲਾ। ਜੇ ਕਦੇ ਹੁੰਦਾ ਉੱਥੇ ਲਵ ਵੀਰ ਤਾਂ ਦੱਸ ਤੁਹਾਡੀ ਪੰਟਰ ਨੂੰ ਪਤਾ ਲੱਗ ਜਾਂਦਾ, ਵੇਖੀਆਂ ਕਿਦਾਂ ਰੇਂਗਦੇ ਜਾਂਦੇ, ਕਿਸੇ ਨੇ ਉੱਥੋਂ ਚੁੱਕਣੇ ਨਹੀਂ। ਬਾਕੀ ਕੀਤਾ ਤੁਸੀਂ ਉਹਨਾਂ ਦੇ ਵਿਚਾਰਿਆਂ ਦੇ ਚੱਲ ਪਿੱਠ ਤੇ ਵਾਰ ਜਾਂ ਗੱਡੀ ਜਾਂਦੀ ਦੇ ਪਿੱਛੋਂ ਗੋਲੀਆਂ ਮਾਰਤੀਆਂ, ਜੇ ਤੁਹਾਡਾ ਕੋਈ ਵਿੱਚ ਇੱਕ ਐਂਟੀ ਵੀ ਹੁੰਦਾ ਤੇ ਚੱਲ ਫੇਰ ਵੀ ਗੱਲ ਮੰਨਣ ਚ ਆਉਂਦੀ। ਮਾਮਾ ਐਵੇਂ ਮਾਰ ਕੇ ਫੈਰ ਕਰਾਉਣ ਆਏ ਹਵਾ ਹੀ ਤੇ ਚੱਲ ਜਵਾਕ ਮਾਰਤੇ ਜੇ ਤੁਸੀਂ। ਉਹ ਜਾ ਵਾ ਜਾ ਕੰਮ ਕਰ ਜਾ ਕੇ, ਤੂੰ ਬਦਮਾਸ਼ ਬਦਮੂਸ਼ ਨਹੀਂ ਹੈਗਾ, ਨਾ ਤੂੰ ਤਿੰਨਾਂ 'ਚ ਆ ਤੇ ਨਾ ਤੇਰਾਂ 'ਚ ਤੇ ਨਾ ਪਲੇਅਰਾਂ 'ਚ ਤੇ ਨਾ ਸਪੇਅਰਾਂ 'ਚ। ਮਾਮਾ ਇੱਥੇ ਤੇਰੇ ਭੈਣ ਚੀਕ ਨਹੀਂ ਨਿਕਲੀ ਕਦੀ, ਤੂੰ ਬੋਲਿਆ ਨਹੀਂ ਆ, ਚੂੰ ਤੱਕ ਨਹੀਂ ਕਦੀ ਕੀਤੀ। ਜੱਗੂ ਤੋਂ ਤੂੰ ਡਰਦਾ ਮਾਮਾ, ਬੋਲਦਾ ਨਹੀਂ ਹੁੰਨਾ ਕੁਛ ਕਿ ਮੈਨੂੰ ਜੱਗੂ ਨੇ ਮਾਰ ਦੇਣਾ ਵਾ। ਤੇ ਹੁਣ ਤੂੰ ਗੱਲਾਂ ਕਰਨ ਡਿਆ ਪਿਆ ਬਾਹਰ ਜਾ ਕੇ ਕਿ ਮੈਂ ਜੇ ਤੇ ਮੈਂ ਉਹ ਤੇ ਮੈਂ ਜੱਗੂ ਨੂੰ ਜੇ ਕਰ ਦੂੰ। ਉਹ ਬਕਵਾਸ ਘੱਟ ਕਰਿਆ ਕਰ, ਜਿੰਨਾ ਤੂੰ ਕਰ ਸਕਦਾ ਨਾ ਉਨਾ ਬੋਲਿਆ ਕਰ।
ਪਰ ਤੁਹਾਨੂੰ ਦੱਸ ਦਈਏ ਕਿ ਉਸ ਗੱਡੀ ਨੂੰ ਭਜਾ ਕੇ ਇੱਕ ਹਸਪਤਾਲ ਲਿਜਾਇਆ ਗਿਆ ਮੌਕੇ ਦੇ ਉੱਪਰੋਂ। ਜੇਕਰ ਉਹ ਗੱਡੀ ਉੱਥੋਂ ਨਾ ਭਜਾਈ ਜਾਂਦੀ ਤਾਂ ਸੁਭਾਵਿਕ ਤੌਰ ਤੇ ਉਸ ਦੇ ਵਿੱਚ ਜਿਹੜੇ ਦੋਨੇ ਹੋਰ ਵਿਅਕਤੀ ਸੀ ਉਹਨਾਂ ਦੇ ਵੀ ਮੌਤ ਹੋ ਸਕਦੀ ਸੀ, ਉਹਨਾਂ ਦੇ ਵੀ ਗੋਲੀਆਂ ਵੱਜ ਸਕਦੀਆਂ ਸੀਗੀਆਂ। ਪਰ ਦੋਨਾਂ ਦੀ ਜਿਨ੍ਹਾਂ ਦੇ ਲੱਗੀਆਂ ਗੋਲੀਆਂ, ਚਾਰ ਗੋਲੀਆਂ ਜਿਹੜੀਆਂ ਸੌਰਵਪ੍ਰੀਤ ਦੇ ਲੱਗੀ ਹੈ ਤਾਂ ਉਸ ਦੀ ਅੱਜ ਤੜਕੇ ਜਿਹੜੀ ਮੌਤ ਹੋ ਗਈ ਹੈ ਤੇ ਸਮਰਵੀਰ ਦੀ ਤਾਂ ਬੀਤੀ ਰਾਤ ਮੌਤ ਹੋ ਗਈ ਸੀ।
ਇਹਦੀ ਜ਼ਿੰਮੇਵਾਰੀ ਪ੍ਰਭ ਦੇਸੂਵਾਲ Doni Bal ਨੇ ਲੈ ਲਈ ਹੈ, ਕਿਉਂਕਿ ਜੱਗੂ ਭਗਵਾਨਪੁਰੀਆ ਤੇ ਗੋਪੀ ਘਣਸ਼ਾਮਪੁਰੀਆ ਗੈਂਗ ਦੀ ਜਿਹੜੀ ਆਪਸੀ ਟਸਲ ਹੈਗੀ ਹੈ, ਇਹ ਅੱਜ ਦੀ ਨਹੀਂ ਸ਼ੁਰੂ ਹੋਈ, ਇਹ ਲੰਬੇ ਸਮੇਂ ਤੋਂ ਚੱਲ ਰਹੀ ਹੈਗੀ ਹੈ। ਕਿ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ, ਬੀਤੇ ਦਿਨ ਤੁਹਾਨੂੰ ਯਾਦ ਹੋਣਾ ਇੱਕ ਰਿਪੋਰਟ ਮੈਂ ਨਸ਼ਰ ਕੀਤੀ ਸੀ ਕਿ ਹਰਪ੍ਰੀਤ ਗੰਜਾ ਤੇ ਨਮਿਸ਼ ਦਾਣਾ ਦਾ ਜਿਹੜਾ ਕਤਲ ਹੋਇਆ ਸੀਗਾ ਅੰਮ੍ਰਿਤਸਰ ਦੇ ਇੰਟੈਲੀਜੈਂਸੀ ਦਫ਼ਤਰ ਦੇ ਕੋਲ, ਉਸ ਦੀ ਜ਼ਿੰਮੇਵਾਰੀ ਜੱਗੂ ਭਗਵਾਨਪੁਰੀਆ ਗੈਂਗ ਨੇ ਲਈ ਤੇ ਹੁਣ ਉਸ ਤੋਂ ਬਾਅਦ ਗੋਪੀ ਘਣਸ਼ਾਮਪੁਰੀਆ ਗੈਂਗ ਨੇ ਇਹ ਕਾਂਡ ਕਰ ਦਿੱਤਾ। ਹਾਲਾਂਕਿ ਇਹ ਜਿਹੜਾ ਸਾਰਾ ਕਤਲੋ ਗਾਰਤ ਹੈ, ਇਹ ਗੋਰਾ ਬਰਿਆਰ ਦੇ ਕਤਲ ਤੋਂ ਬਾਅਦ ਲਗਭਗ ਬਹੁਤ ਜ਼ਿਆਦਾ ਐਕਟਿਵ ਹੋ ਜਾਂਦਾ। ਹਾਲਾਂਕਿ ਚੱਲ ਤਾਂ ਪਹਿਲਾਂ ਵੀ ਰਿਹਾ ਸੀਗਾ, ਪਰ ਜਿਵੇਂ ਗੋਰਾ ਗੋਰਾ ਬਰਿਆਰ ਦਾ ਕਤਲ ਹੁੰਦਾ, ਉਸ ਤੋਂ ਬਾਅਦ ਇਹ ਜਿਹੜਾ ਗੋਰਾ ਬਰਿਆਰ ਸੀ ਜੱਗੂ ਭਗਵਾਨਪੁਰੀ ਦਾ ਐਂਟੀ ਗੈਂਗ ਹੈ ਜਿਹੜਾ ਗੋਪੀ ਘਣਸ਼ਾਮਪੁਰੀ, ਉਹਨਾਂ ਦਾ ਸਾਥੀ ਸੀਗਾ। ਤੇ ਉਸ ਤੋਂ ਬਾਅਦ ਫਿਰ ਗੋਪੀ ਘਣਸ਼ਾਮਪੁਰੀਆ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਕਰਵਾਇਆ, ਉਸਦੇ ਜਿਹੜੇ ਸਾਥੀ ਕਰਨਵੀਰ ਦਾ ਕਤਲ ਹੋਇਆ। ਉਸ ਤੋਂ ਬਾਅਦ ਫਿਰ ਬਦਲਾ ਲੈਂਦੇ ਹੋਏ ਇੱਕ ਬੁੱਟਰ ਨਾਮਕ ਵਿਅਕਤੀ ਦਾ ਕਤਲ ਹੋਇਆ। ਇਸੇ ਤਰੀਕੇ ਦੇ ਨਾਲ ਹੁਣ ਇੱਕ ਤੋਂ ਬਾਅਦ ਇੱਕ ਕਤਲੋ ਗਾਰਤ ਮੱਚੀ ਹੋਈ ਹੈ, ਇੱਕ ਦੂਸਰੇ ਦੇ ਵਿਅਕਤੀਆਂ ਨੂੰ ਕਤਲ ਕੀਤਾ ਜਾ ਰਿਹਾ ਹੈ। ਹੁਣ ਤੁਹਾਡੇ ਸਾਹਮਣੇ ਜਿਵੇਂ ਲਵ ਖੱਖ ਕਹਿ ਰਿਹਾ ਹੈਗਾ ਕਿ ਉਹ ਤਾਂ ਅਸੀਂ ਮੌਕੇ ਦੇ ਉੱਪਰ ਮੌਜੂਦ ਨਹੀਂ ਸੀ, ਕਹਿੰਦੇ ਇਹ ਜਵਾਕਾਂ ਨੂੰ ਮਾਰ ਦਿੱਤਾ, ਇਹ ਨਿਆਣਿਆਂ ਨੂੰ ਮਾਰ ਦਿੱਤਾ ਤੇ ਕਹਿੰਦੇ ਤੁਸੀਂ ਸਾਹਮਣੇ ਆ ਜਾਓ। ਸਿੱਧਾ ਚੈਲੰਜ ਕੀਤਾ ਜਾ ਰਿਹਾ ਇਸ ਆਡੀਓ ਦੇ ਵਿੱਚ, ਮੈਦਾਨ ਦੇ ਵਿੱਚ ਕੁੱਦ ਜਾਓ, ਇਸ ਤਰੀਕੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇਸ ਦੇ ਵਿੱਚ ਇੱਕ ਬੜਾ ਅਹਿਮ ਨਾਮ ਸਾਹਮਣੇ ਆ ਰਿਹਾ, ਇੱਕ ਸਿੰਗਰ Jas Dhaliwal ਜਿਹੜਾ ਰੈਪਰ ਹੈਗਾ ਸੁਲਤਾਨ, ਉਸ ਦਾ ਵੀ ਨਾਮ ਸਾਹਮਣੇ ਆ ਰਿਹਾ ਹੈਗਾ, ਕਿਉਂਕਿ ਉਸਨੇ ਵੀ ਇਸ ਪੋਸਟ ਨੂੰ, ਜਿਹੜੀ ਲਵ ਖੱਖ ਦੀ ਪੋਸਟ ਹੈ, ਉਸ ਨੂੰ ਸਾਂਝਾ ਕੀਤਾ ਹੈਗਾ। ਜਿਵੇਂ ਮੈਂ ਜ਼ਿਕਰ ਕੀਤਾ ਸੀ Doni Bal ਹੋਣਾ ਦੀ ਪੋਸਟ ਦੇ ਵਿੱਚ, ਲਵ ਖੱਖ ਦੀ ਪੋਸਟ, Doni Bal ਦੀ ਪੋਸਟ ਦੇ ਵਿੱਚ ਇੱਕ ਜ਼ਿਕਰ ਕੀਤਾ ਸੀ ਕਿ ਇਹਨਾਂ ਨੇ ਬੀਤੇ ਦਿਨੀ ਇੱਕ ਨਿਆਣਾ ਚੁੱਕਿਆ, ਕਿੰਨੀ ਕੁ ਮਰਦਾਂ ਵਾਲੀ ਗੱਲ ਸੀ। ਇਹ ਪੰਡੋਰੀ ਦਾ ਜ਼ਿਕਰ ਕਰ ਰਹੇ ਇੱਥੇ, ਪੰਡੋਰੀ ਦਾ ਜ਼ਿਕਰ ਬੀਤੇ ਦਿਨ ਤੁਹਾਨੂੰ ਯਾਦ ਹੋਣਾ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਜਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਹੈ, ਨੌਜਵਾਨ ਮੁੰਡਾ ਛੋਟਾ ਜਿਹਾ, ਤੇ ਉਸ ਨੂੰ ਚੁੱਕਿਆ ਜਾਂਦਾ, ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈਗੀ ਹੈ। ਉਹ ਕੁੱਟਮਾਰ Jas Dhaliwal ਵੱਲੋਂ ਕੀਤੀ ਜਾਂਦੀ, ਜਿਹੜਾ ਰੈਪਰ ਹੈ ਹੈਗਾ ਜਾਂ ਸੁਲਤਾਨ, ਉਹਨਾਂ ਦੇ ਸਾਰਿਆਂ ਨੇ ਸਾਥੀਆਂ ਨੇ ਮਿਲ ਕੇ ਉਸ ਨੌਜਵਾਨ ਦੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਉਸ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤੇ ਉਸ ਤੋਂ ਬਾਅਦ ਇਸ ਦੇ ਵਿੱਚ I S I based, ਜਾਂ ਆਪਾਂ ਕਹਿ ਲਈਏ ਕਿ ਪਾਕਿਸਤਾਨ ਬੈਠਾ ਜਾਂ ਪਾਕਿਸਤਾਨੀ ਬੇਸਡ ਗੈਂਗਸਟਰ ਡੌਨ ਸ਼ਹਿਜ਼ਾਦ ਭੱਟੀ ਦੀ ਰੈਪਰ ਨੂੰ ਸਿੱਧੀ ਚੇਤਾਵਨੀ ਸੁਲਤਾਨ ਤੇ ਨਾਲ ਦੀ ਨਾਲ Jas Dhaliwal ਨੂੰ ਕਿ ਉਹ ਅਪਾਹਿਜ ਬੱਚਾ, ਛੋਟਾ ਬੱਚਾ ਮੇਰੇ ਨਾਲ ਗੱਲਬਾਤ ਕਰਦਾ ਸੀਗਾ, ਉਸਦਾ ਕੋਈ ਕਸੂਰ ਨਹੀਂ ਸੀਗਾ, ਉਸ ਨੂੰ ਚੁੱਕਿਆ ਗਿਆ। ਤਾਂ ਸਿੱਧੇ ਤੌਰ ਤੇ ਇਸ ਦੇ ਵਿੱਚ ਸ਼ਹਿਜ਼ਾਦ ਭੱਟੀ ਤੇ Doni Bal ਇਕੱਠੇ ਨਜ਼ਰ ਆ ਰਹੇ ਹੈਗੇ ਆ, ਇੱਕੋ ਲਾਈਨ ਦੇ ਉੱਪਰ ਨਜ਼ਰ ਆ ਰਹੇ ਹੈਗੇ ਆ। ਸ਼ਹਿਜ਼ਾਦ ਭੱਟੀ ਤੇ Doni Bal ਸਿੱਧੇ ਤੌਰ ਤੇ ਲਵ ਖੱਖ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਰਹੇ ਤੇ ਉਸੇ ਚੀਜ਼ ਨੂੰ ਵੀ ਇਸ ਦੇ ਵਿੱਚ ਉਭਾਰ ਰਹੇ ਹੈਗੇ ਆ, ਕਿਉਂਕਿ ਉਸ ਕਤਲ ਜਿਹੜੇ ਹੁਣ ਇਹ ਦੋ ਕਤਲ ਕਰ ਦਿੱਤੇ, ਇਹਨਾਂ ਨੂੰ ਜਸਟੀਫਾਈ ਕਰਨਾ ਸੌਖਾ ਨਹੀਂ ਹੈਗਾ ਕਿ ਇਹਨਾਂ ਵਿਅਕਤੀਆਂ ਦਾ ਕਸੂਰ ਕੀ ਸੀਗਾ, ਕਿ ਇਹ ਕੋਈ ਗੈਂਗ ਦੇ ਵਿੱਚ ਸ਼ਾਮਲ ਸੀ। ਬੇਸ਼ੱਕ ਇਹ ਕਹਿ ਰਹੇ ਆ ਕਿ ਇਹ ਟੋਟ ਇਹ ਟੋਟ ਸੀਗੇ, ਇਹ ਪੋਡਕਾਸਟ ਕਰਵਾਉਂਦੇ ਸੀਗੇ, ਇਹ ਸਾਰੀ ਚੀਜ਼ਾਂ ਕੀਤੀਆਂ ਜਾ ਰਹੀਆਂ ਹੈਗੀਆਂ।
ਮੇਰਾ ਭਾਵੇਂ ਮੈਸੇਜ ਨਾ ਤੂੰ ਰਿਕਾਰਡ ਕਰਕੇ ਪਾ ਦੇ, ਭਾਵੇਂ ਸੁਲਤਾਨ ਰੈਪਰ ਦੇ ਨਾਲ ਹੈ ਜਾਂ ਜੋ ਵੀ ਹੈ। ਇਹਨਾਂ ਨੇ ਜਿਹਨੂੰ ਮਾਰਿਆ ਨਾ ਉਸ ਮੁੰਡੇ ਨੂੰ, ਛੋਟੇ ਨੂੰ, ਉਹਨੂੰ, ਉਹ ਮੇਰੇ ਨਾਲ ਇੰਸਟਾ ਤੇ ਕਦੀ ਕਦੀ ਗੱਲ ਕਰਦਾ ਹੁੰਦਾ ਸੀ, ਉਹ ਮੇਰਾ ਬੇਲੀ ਸੀ। ਇਹਨਾਂ ਕੋਲ ਭੱਜ ਲਓ ਜਿੰਨਾ ਕੁ ਤੁਹਾਡੇ ਕੋਲ ਭੱਜ ਹੁੰਦਾ ਨਾ, ਇਹਨਾਂ ਕੋਲ ਭੱਜ ਲਓ। ਇਸ ਮਾਮਲੇ ਦਾ ਸ਼ਹਜ਼ਾਦ ਭੱਟੀ ਨੂੰ ਵੀ ਪਤਾ ਹੈ, ਤੇ ਜਿੰਨਾ ਕੁ ਤੁਹਾਡੇ ਕੋਲ ਭੱਜ ਹੁੰਦਾ ਜੇ ਨਾ, ਓਨਾ ਕੁ ਭੱਜ ਲਓ। ਤੇ ਮੈਂ ਤੁਹਾਨੂੰ ਦੱਸਾਂਗਾ ਕਿ ਵੀ ਤੁਸੀਂ ਮੇਰੇ ਬੇਲੀ ਨੂੰ ਤੇ ਉਸ ਮਾਜ਼ੂਰ ਨੂੰ ਵਿਚਾਰੇ ਨੂੰ, ਛੋਟੇ ਜਿਹੇ ਨੂੰ, ਜਿਹਦੇ ਕੋਲ ਟੁਰਿਆ ਵੀ ਨਹੀਂ ਜਾਂਦਾ, ਉਹਨੂੰ ਕਿਵੇਂ ਮਾਰੀਦਾ। ਕਿਸੇ ਮਰਦ ਨੂੰ ਮਾਰਦੇ ਵੀ ਤੇ ਅਸੀਂ ਵੀ ਕਹਿੰਦੇ ਕਿ ਚਲੋ ਚੰਗਾ ਆ, ਤੁਸੀਂ ਕਿਸ ਬੱਚੇ ਨੂੰ ਮਾਰਿਆ ਜੇ ਜਾ ਕੇ ਵਿਚਾਰੇ ਨੂੰ? ਉਹਨਾਂ ਕੋਲ ਭੱਜ ਲਓ, ਕਿੰਨਾ ਕੁ ਭੱਜ ਹੁੰਦਾ ਤੁਹਾਡੇ ਕੋਲ। ਮੈਂ ਤੁਹਾਡੀਆਂ ਪੂਰੀਆਂ ਦੌੜਾਂ ਲਵਾਵਾਂਗਾ, ਟੈਨਸ਼ਨ ਨਾ ਲਓ।
ਜਿਹੜੇ ਡੀਐਸਪੀ ਨਾਗਰੇ ਦੇ ਟੋਟ ਸੀਗੇ, ਤੇ ਇਹ ਚੀਜ਼ਾਂ ਇਸ ਦੇ ਵਿੱਚ ਬੇਸ਼ੱਕ ਕੀਤੀਆਂ ਜਾ ਰਹੀਆਂ, ਪਰ ਕਿੰਨਾ ਕੁ ਕਸੂਰ ਸੀਗਾ, ਕਿੰਨੇ ਕੁ ਕਤਲ ਇਹਨਾਂ ਨੇ ਕਰ ਦਿੱਤੇ ਸੀਗੇ ਜਾਂ ਤੁਹਾਡੀ ਗੈਂਗ ਦੇ ਵਿਅਕਤੀਆਂ ਨੂੰ ਮਾਰਿਆ ਸੀਗਾ, ਇਹ ਸਵਾਲ ਹੁਣ ਜਿਹੜੇ Doni Bal ਗੈਂਗ ਦੇ ਉੱਪਰ ਖੜੇ ਹੋ ਰਹੇ। ਤੇ ਲਵ ਖੱਖ ਵੀ ਇਹੀ ਸਵਾਲ ਖੜੇ ਕਰ ਰਿਹਾ ਹੈਗਾ ਕਿ ਤੁਸੀਂ ਮਰਦਾਂ ਵਾਲੀ ਗੱਲ ਨਹੀਂ ਕਰ ਰਹੇ ਹੈਗੇ, ਬੱਚੇ ਮਾਰ ਰਹੇ। ਕਹਿੰਦੇ ਅਸੀਂ ਇੱਥੋਂ ਤੱਕ ਚੈਲੰਜ ਕਰ ਰਿਹਾ ਹੈਗਾ ਲਵ ਖੱਖ ਕਿ ਤੁਸੀਂ ਕੋਈ ਵੱਡਾ ਵਿਅਕਤੀ ਦਾ ਨਾਮ ਦੱਸੋ, ਅਸੀਂ ਵੀ ਤੁਹਾਨੂੰ ਮਰਦ ਕਹਿ ਸਕੀਏ ਕਿ ਤੁਸੀਂ ਇਸ ਨੂੰ ਮਾਰ ਦਿੱਤਾ। ਪਰ ਇਸ ਦੇ ਵਿੱਚ ਹੁਣ ਸਾਰੀ ਗੱਲਬਾਤ ਦੇ ਵਿੱਚ ਇੱਕ ਦੂਜੇ ਉੱਪਰ ਇਲਜ਼ਾਮ ਜਿਵੇਂ ਗੈਂਗ ਲਾ ਰਹੀ ਹੈ, ਇਹ ਲੱਗਦਾ ਹੈ ਕਿ ਪੁਲਿਸ ਫ੍ਰੀ ਸਟੇਟ ਹੋ ਚੁੱਕੀ ਹੈ। ਇੱਥੇ ਪੁਲਿਸ ਆਸ-ਪਾਸ ਕਿਤੇ ਨਜ਼ਰ ਹੀ ਨਹੀਂ ਆ ਰਹੀ। ਹੈਰਾਨ ਹੋ ਰਹੇ ਹਾਂ ਕਿ ਗੈਂਗਸਟਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਦੀ ਜ਼ਿੰਮੇਵਾਰੀਆਂ ਲੈਂਦੇ ਆ, ਉਸ ਤੋਂ ਬਾਅਦ ਇੱਕ ਦੂਜੇ ਦਾ ਭੰਡੀ ਪ੍ਰਚਾਰ ਕਰਦੇ ਆ ਕਿ ਉਹ ਮਾੜਾ ਹੈ, ਉਹ ਮਾੜਾ ਹੈਗਾ, ਉਹ ਬੱਚਿਆਂ ਨੂੰ ਮਰਵਾਉਂਦਾ, ਕਹਿੰਦੇ ਉਹ ਬੱਚਿਆਂ ਨੂੰ ਮਰਵਾਉਂਦਾ ਹੈਗਾ। ਉਧਰੋਂ ਕਹਿ ਰਹੇ ਕਿ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੈ, ਪਰ ਨੌਜਵਾਨਾਂ ਦੇ ਚੜ੍ਹਦੀ ਉਮਰੇ ਦੇ ਵਿੱਚ ਨੌਜਵਾਨਾਂ ਦੇ ਕਤਲ ਹੋ ਰਹੇ ਹੈ। ਬੇਸ਼ੱਕ ਪੁਲਿਸ ਵਾਸਤੇ ਤਾਂ ਇਹ ਸਾਰੀਆਂ ਚੀਜ਼ਾਂ ਠੀਕ ਹੋਣਗੀਆਂ ਕਿ ਗੈਂਗਸਟਰ ਆਪਣੇ ਆਪਸ ਦੇ ਵਿੱਚ ਇੱਕ ਦੂਜੇ ਨੂੰ ਖਤਮ ਕਰ ਰਹੇ ਹੈ, ਪਰ ਇਸ ਦੇ ਵਿੱਚ ਨਜਾਇਜ਼ ਮੁੰਡਿਆਂ ਦੇ ਵੀ ਕਤਲ ਹੋ ਰਹੇ ਹੈਗੇ ਹੈ। ਪੁਲਿਸ ਨੂੰ ਵੀ ਇਸ ਦੀ ਜ਼ਿੰਮੇਵਾਰੀ ਚੱਕਣੀ ਪਊਗੀ। ਪੁਲਿਸ ਨੂੰ ਵੀ ਇਹ ਸਾਰੀਆਂ ਚੀਜ਼ਾਂ ਜਦੋਂ ਗੈਂਗਸਟਰ ਨੂੰ ਪਤਾ ਲੱਗ ਜਾਂਦਾ ਕਿ ਅੱਗੇ ਉਹ ਕੀ ਕਰਨਾ, ਜਦੋਂ ਆਮ ਸਾਡੇ ਵਰਗੇ ਪੱਤਰਕਾਰਾਂ ਕੋਲ ਮੈਸੇਜ ਆ ਜਾਂਦੇ ਕਿ ਇਸ ਤਰੀਕੇ ਦੇ ਨਾਲ ਜਾਂ ਸੋਸ਼ਲ ਮੀਡੀਆ ਤੇ ਅਸੀਂ ਲੱਭ ਲੈਂਦੇ ਚੀਜ਼ਾਂ ਕਿਵੇਂ ਵਾਇਰਲ ਹੋ ਰਹੀਆਂ, ਅਸੀਂ ਤਾਂ ਇਕੱਲੇ ਇੰਸਟਾਗ੍ਰਾਮ ਜਾਂ ਫੇਸਬੁੱਕਾਂ ਦੇ ਉੱਪਰ ਸਰਚ ਮਾਰ ਕੇ ਚੀਜ਼ਾਂ ਲੱਭ ਲੈਂਦੇ ਹੈਗੇ ਆ ਕਿ ਅੱਗੇ ਕੀ ਹੋ ਰਿਹਾ, ਕਿਸ ਨੇ ਜ਼ਿੰਮੇਵਾਰੀ ਲੈ ਲਈ ਹੈਗੀ ਹੈ ਤੇ ਉਸ ਦੇ ਵਿੱਚ ਕੌਣ-ਕੌਣ ਸ਼ਾਮਲ ਸੀ। ਤਾਂ ਕੀ ਇਹ ਪੁਲਿਸ ਨੂੰ ਨਜ਼ਰ ਨਹੀਂ ਆ ਰਿਹਾ ਹੈਗਾ ਕਿ ਜਿਸ ਦੇ ਕੋਲ ਐਡਾ ਵੱਡਾ ਸਾਈਬਰ ਸੈੱਲ ਹੋਵੇ, ਹਜੇ ਸ਼ਰੇਆਮ ਇਹਨਾਂ ਦੇ ਪੇਜ ਚੱਲ ਰਹੇ ਹੋਣ, ਕਿ ਪੁਲਿਸ ਜਾਣ ਬੁੱਝ ਕੇ ਇਹ ਸਾਰੀਆਂ ਚੀਜ਼ਾਂ ਹੁੰਦੇ ਹੋਏ ਦੇਖ ਰਹੀ ਹੈਗੀ ਹੈ ਜਾਂ ਛੱਡ ਦਿੱਤੀਆਂ ਜਾ ਰਹੀਆਂ ਪੁਲਿਸ ਵੱਲੋਂ ਕਿ ਹੁੰਦੇ ਰਹਿਣ ਦਿਓ, ਅਸੀਂ ਤਾਂ ਬੈਠ ਕੇ ਟੀਵੀ ਸਕਰੀਨ ਸਾਹਮਣੇ ਇੱਕ ਫਿਲਮ ਦੇਖਾਂਗੇ ਜੱਗੂ ਭਗਵਾਨਪੁਰੀਆ ਵਰਸਸ ਗੋਪੀ ਘਣਸ਼ਾਮਪੁਰੀਆ ਗੈਂਗਵਾਰ ਦੀ।
ਪਰ ਇਸ ਦੇ ਵਿੱਚ ਪੁਲਿਸ ਲਾਚਾਰ ਵੀ ਨਜ਼ਰ ਆ ਰਹੀ ਹੈ। ਪੁਲਿਸ ਅਪਾਹਿਜ, ਪੰਡੋਰੀ ਅਪਾਹਿਜ ਨਹੀਂ ਇਸ ਦੇ ਵਿੱਚ ਨਜ਼ਰ ਆ ਰਿਹਾ। ਉਹ ਤਾਂ ਇੱਕ ਛੋਟਾ ਨੌਜਵਾਨ, ਛੋਟਾ ਬੱਚਾ ਜੋ ਵੀ ਸੀਗਾ, ਪਰ ਇੱਥੇ ਪੁਲਿਸ ਅਪਾਹਿਜ ਨਜ਼ਰ ਆ ਰਹੀ ਹੈ ਕਿ ਪੁਲਿਸ ਕੁਝ ਵੀ ਨਹੀਂ ਕਰ ਪਾ ਰਹੀ। ਬਾਹਰ ਬੈਠ ਕੇ Doni Bal, ਪ੍ਰਭ ਦੇਸੂਵਾਲ ਜਾਂ ਆਪਾਂ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਬੈਠ ਕੇ ਇਹ ਸਾਰੇ ਕਾਰਨਾਮਿਆਂ ਨੂੰ ਅੰਜਾਮ ਦੇ ਰਹੇ ਹੈ। ਤੁਹਾਡੇ ਅਫਸਰ ਬਾਹਰ ਘੁੰਮ ਕੇ ਇਹਨਾਂ ਨੂੰ ਨਹੀਂ ਫੜ ਫੜ ਸਕਦੇ ਤਾਂ ਵੱਡੀ ਸ਼ਰਮ ਵਾਲੀ ਗੱਲ ਹੈ। ਦੋ ਨੌਜਵਾਨ ਕਤਲ ਹੋਏ, ਜ਼ਿੰਮੇਵਾਰੀ ਸ਼ਰੇਆਮ ਚੱਕੀ ਜਾ ਰਹੀ ਹੈ। ਉਸ ਤੋਂ ਬਾਅਦ ਆਡੀਓ ਵਾਇਰਲ ਹੋ ਰਹੀ ਹੈ, ਜਿਹੜੀ ਤੁਹਾਨੂੰ ਆਡੀਓ ਸੁਣਾਈ ਹੈ, ਸ਼ਹਿਜ਼ਾਦ ਭੱਟੀ ਦੀ ਆਪਣੀ ਇੱਕ ਆਡੀਓ ਹੈਗੀ ਹੈ ਤੇ ਉਹ ਸਿੰਗਰ Jas Dhaliwal ਸ਼ਰੇਆਮ ਹਜੇ ਵੀ ਗਾਣੇ ਕੱਢ ਰਿਹਾ ਹੈਗਾ, ਹਜੇ ਵੀ ਉਸਦੇ ਰੈਪ ਆ ਰਹੇ ਕਿ ਉਸ ਨੂੰ ਫੜਿਆ ਨਹੀਂ ਜਾ ਸਕਦਾ। ਉਹ ਤਾਂ ਸ਼ਰੇਆਮ ਇੱਥੇ ਘੁੰਮ ਰਿਹਾ ਹੈਗਾ। ਉਸਨੇ ਸ਼ਰੇਆਮ ਪੋਸਟ ਸ਼ੇਅਰ ਕੀਤੀ, ਸ਼ਰੇਆਮ ਧਮਕੀਆਂ ਦਿੱਤੀਆਂ, ਆਪਣੇ ਅਫੀਸ਼ੀਅਲ ਪੇਜ ਤੋਂ ਆਡੀਓ ਪਾ ਰਿਹਾ ਹੈਗਾ ਅੱਗੇ ਕਤਲੋ ਗਾਰਤ ਮਚਾਉਣ ਦੀ ਹੈ। ਸਿੱਧੇ ਤੇ ਕਹਿ ਰਿਹਾ ਕਿ ਅੱਗੇ ਵੀ ਅਸੀਂ ਕਤਲੋ ਗਾਰਤ ਮਚਾਵਾਂਗੇ। ਤਾਂ ਪੁਲਿਸ ਦੀ ਕਾਰਵਾਈ ਉੱਪਰ ਵੱਡੇ ਸਵਾਲ ਅਸੀਂ ਆਪਣੇ ਪਲੇਟਫਾਰਮ ਤੋਂ ਚੱਕ ਰਹੇ ਹਾਂ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।